ਆਰਤੀ ਇਹ ਕਿਹੜਾ ਲੈ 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 ਇਹ ਆ ਕਿੰਨੇ ਵੰਮ ਘੜਦਾ ਪੁੱਤ ਜਾਨ ਓ ਕੇ ਕਾਪੀ ਪੜਾ ਦੇ ਚਾਚੂ ਨੂੰ ਕਾਪੀ ਪੜਾ ਦੇ ਕੇਲਾ ਦੇ ਦੇ ਚਾਚੂ ਨੂੰ ਕੇਲਾ ਕੇਲਾ ਕਿਥੇ ਹੈਗਾ ਉਹ ਸੀਗਾ ਪੁੱਤ ਉਹ ਲੈ ਕੇ ਦੇ ਦੇ ਚਾਚੂ ਨੂੰ ਚਾਚੂ ਲੈ ਮਮਾ ਤੂੰ ਕੱਟ ਕੇ ਫੜਾ ਇੱਕ ਆਹ ਸੀ ਜੀ ਜੀ ਆਹ ਸੀ ਜੀ ਜੀ ਅਜਾ ਚੁੰਦੇ ਦੇ ਫੜਾ ਜਾ ਚਲੋ ਜੀ ਚਾਚੇ ਫੋਨ ਕਿੱਥੇ ਆ ਫੋਨ ਕਿੱਥੇ ਆ ਘਰ ਆਇਆ ਬੱਸ ਲਾ ਕੇ ਲਾ ਦੇ ਗੇਟ ਬੰਦ ਕਰ ਦੇ ਇਧਰ ਨੂੰ ਇਧਰ ਨੂੰ ਇਧਰ ਨੂੰ ਐਂ ਇਦਣੇ ਬੰਦੇ ਆਲੇ ਕੰਮ ਕਰਦਾ ਪੁੱਤ ਉਹ ਬੋਤਲ ਲੈ ਕੇ ਦੇ ਦੇ ਚਾਚੂ ਨੂੰ ਪਾਣੀ ਵਾਲੀ ਮੈਂ ਬਦਲ ਲੈ ਪੈਣਾਂ ਤਾਂ